ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਵਿੰਦਰ ਸਿੰਘ, ਇਹ ਮੇਰਾ ਭਤੀਜਾ ਜੀ ਵੰਸ਼, ਦਸ ਸਾਲਾਂ ਦਾ। ਇਹਨੂੰ ਅੱਜ ਤੋਂ ਤਿੰਨ ਸਾਲ ਪਹਿਲਾਂ ਇੱਕ ਜੀ ਪ੍ਰੋਬਲਮ ਸੀਗੀ ਸਿੱਕਾਂ ਜ਼ੁਕਾਮ ਦੀ, ਜਿਹਨੂੰ ਅਸੀਂ ਪਿੰਡ ਦੇ ਵਿੱਚ ਸਮਝ ਲੈਂਦੇ ਵੀ ਚੱਲ ਨੋਰਮਲ ਆ ਯਾਰ, ਮਾਰਦਾ ਬੱਚਾ ਸਿੱਕਾਂ, ਕੋਈ ਗੱਲ ਨਹੀਂ। ਅਸੀਂ ਇਹਨੂੰ ਮਲੱਠੀ ਦੇਤੀ, ਸ਼ਹਿਦ ਦੇ ਤਾਂ ਫਰਕ ਨਹੀਂ ਪੈਂਦਾ ਸੀ। ਉਸ ਤੋਂ ਬਾਅਦ ਅਸੀਂ ਬਹੁਤ ਹੀ ਇਹਨੂੰ ਅੰਗਰੇਜ਼ੀ ਦਵਾਈਆਂ ਵੀ ਖਵਾਤੀਆਂ, ਦੇਸੀ ਵੀ ਖਵਾਤੀਆਂ, ਪਰ ਇਹਨੂੰ ਕਦੇ ਫਰਕ ਨਹੀਂ ਪਿਆ ਹੈਗਾ। ਇਹਦੀ ਦ- ਦਿਨ ਪਰ ਦਿਨ ਵੱਧਦੀ ਗਈ ਬਿਮਾਰੀ। ਇਹਨੂੰ ਅਸੀਂ ਏਸੀ 'ਚ ਬਿਠਾਉਂਦੇ ਸੀ, ਉੱਥੇ ਵੀ ਸਿੱਕਾਂ ਜ਼ੁਕਾਮ ਲੱਗਦੀਆਂ ਸੀ ਇਹਨੂੰ। ਜਦ ਖੇਡਦਾ ਸੀਗਾ, ਉੱਥੇ ਵੀ ਸਿੱਕਾਂ ਜ਼ੁਕਾਮ, ਅਤੇ ਇਹਦੀ ਅੱਖਾਂ 'ਚੋਂ ਪਾਣੀ ਆਉਂਦਾ ਸੀਗਾ। ਜਦ ਵੀ ਮੈਂ ਇਹਨਾਂ ਦੇ ਕੋਲ ਜਾਂਦਾ, ਇਹ ਬੈੱਡ 'ਤੇ ਪਿਆ ਮਤਲਬ ਛਿੱਕਾਂ ਮਾਰਦਾ, ਬਾਹਰ ਵੀ ਜਾਂਦਾ ਅਤੇ ਇਹਦੇ ਹੱਥ ਦੇ ਵਿੱਚ ਰੁਮਾਲ ਹੁੰਦਾ। ਇਹਦੀ ਸਿਹਤ ਵੀ ਬਹੁਤ ਡਾਊਨ ਹੋ ਗਈ ਸੀਗੀ। ਮੈਨੂੰ ਕਿਸੇ ਮੇਰੇ ਦੋ- ਅ, ਦੋਸਤ ਨੇ ਦੱਸਿਆ ਕਿ ਮੈਡਮ ਡਾਕਟਰ ਸ਼ਾਰਦਾ ਆਯੁਰਵੈਦਿਕ ਲੁਧਿਆਣਾ ਹੌਸਪੀਟਲ ਦੇ ਵਿੱਚ ਜਾਈਂ, ਉੱਥੇ ਤੈਨੂੰ ਇਹਦੀ ਬਿਮਾਰੀ ਦਾ ਹੱਲ ਮਿਲੂਗਾ। ਜਦ ਮੈਂ ਜੀ ਉਹ ਮੈਡਮ ਕੋਲੇ ਗਿਆ ਅਤੇ ਉਹਨੂੰ ਇਹਦੀਆਂ ਪੁਰਾਣੀਆਂ ਰਿਪੋਰਟਾਂ ਮੰਗੀਆਂ, ਪਰੋ- ਪੁਰਾਣੀਆਂ ਰਿਪੋਰਟਾਂ ਜਦੋਂ ਦਿਖਾਈਆਂ, ਉਸ ਤੋਂ ਬਾਅਦ ਮੈਡਮ ਨੇ ਸਾਨੂੰ ਦੱਸਿਆ ਕਿ ਇਹਨੂੰ ਬਿਮਾਰੀ ਆ ਸੀਜ਼ਨਲ ਐਲਰਜੀ ਦੀ। Seasonal allergy ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇਹ ਬਿਮਾਰੀ ਕੀ ਹੁੰਦੀ ਹੈ, ਅਸੀਂ ਤਾਂ ਸਮਝਦੇ ਸਿੱਕਾਂ ਜ਼ੁਕਾਮ ਆ। ਉਸ ਤੋਂ ਬਾਅਦ ਉਸ ਮੈਡਮ ਨੇ ਇਹਦੀਆਂ ਰਿਪੋਰਟਾਂ ਤੋਂ ਬਾਅਦ ਪੰਦਰਾਂ ਦਿਨ ਦੀ ਦਵਾਈ ਦਿੱਤੀ। ਫਿਰ ਮੈਡਮ ਨੇ ਕਿਹਾ ਕਿ ਇਹਨੂੰ ਪਾਣੀ ਦੇ ਵਿੱਚ ਤੁਲਸੀ ਪਾ ਕੇ ਭਾਫ ਦੇਣ ਲਈ ਕਿਹਾ। ਪੰਦਰਾਂ ਦਿਨ ਦੀ ਦਵਾਈ ਤੋਂ ਬਾਅਦ ਇਹਨੂੰ ਵੀਹ ਪਰਸੈਂਟ ਫਰਕ ਪੈ ਗਿਆ। ਵੀਹ ਪਰਸੈਂਟ ਫਰਕ ਪੈਣ ਨਾਲ ਸਾਨੂੰ ਵੀ ਥੋੜ੍ਹਾ ਜਿਹਾ ਹੌਸਲਾ ਹੋਇਆ। ਉਸ ਤੋਂ ਬਾਅਦ ਮੈਡਮ ਨੇ ਕਿਹਾ ਕਿ ਇਹ ਇੰਨੀ ਬ- ਬਿਮਾਰੀ ਪੁਰਾਣੀ ਆ ਵੀ ਇੰਨੀ ਜਲਦੀ ਠੀਕ ਨਹੀਂ ਹੋਣੀ ਹੈਗੀ, ਕਿ ਇਹਨੂੰ ਘੱਟੋ ਘੱਟ ਚਾਰ ਮਹੀਨੇ ਦਵਾਈ ਖਵਾਉਣੀ ਪਊਗੀ। ਜਿਉਂ ਜਿਉਂ ਇਹਨੂੰ ਅਸੀਂ ਦਵਾਈ ਦੇਈ ਗਏ, ਜਿਉਂ ਜਿਉਂ ਇਹਦੀ ਮਤਲਬ ਅੱਖਾਂ 'ਚੋਂ ਪਾਣੀ ਆਉਣਾ ਬੰਦ ਹੋ ਗਿਆ ਦੋ ਮਹੀਨੇ ਦੇ ਵਿੱਚ ਵਿੱਚ, ਅਤੇ ਨੱਕ 'ਚੋਂ ਵੀ ਪਾਣੀ ਆਉਣਾ ਬੰਦ ਹੋ ਗਿਆ। ਜਦੋਂ ਚਾਰ ਮਹੀਨੇ ਦੀ ਪ੍ਰੋਪਰ ਇਹਦਾ ਕੋਰਸ ਹੋ ਗਿਆ, ਜਿੱਦਾਂ ਵੀ ਡਾਕਟਰ ਕਹਿੰਦਾ ਸੀ ਪ੍ਰੋਪਰ ਕੋਰਸ ਹੋ ਗਿਆ, ਉਸ ਤੋਂ ਬਾਅਦ ਮੁੰਡਾ ਤੁਹਾਡੇ ਸਾਹਮਣੇ ਬੈਠਾ ਬਿਲਕੁਲ ਠੀਕ ਆ। ਹੁਣ ਜੀ ਇਹ ਏਸੀ ਦੇ ਵਿੱਚ ਵੀ ਪੈ ਜਾਂਦਾ ਗਾ, ਧੂੜ ਮਿੱਟੀ 'ਚ ਵੀ ਖੇਡ ਲੈਂਦਾ ਗਾ, ਅਤੇ ਹੁਣ ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੀ, ਹੁਣ ਬਿਲਕੁਲ ਠੀਕ ਆ ਜੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੈਡਮ ਸ਼ਾਰਦਾ ਕੋਲੇ ਜਾਓ ਅਤੇ ਆਪਣੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ, ਜੋੜਾਂ 'ਚ ਦਰਦ ਹੋਵੇ ਜਾਂ ਮਤਲਬ ਸਿੱਕ ਜ਼ੁਕਾਮ ਹੋਵੇ, ਉਹ ਮੈਡਮ ਸ਼ਾਰਦਾ ਕੋਲ ਹੀ ਜਾਵੋ, ਕਿਉਂਕਿ ਵੱਡੇ ਵੱਡੇ ਡਾਕਟਰਾਂ ਨੂੰ ਮਾਤ ਪਾ ਤੀ ਮੈਡਮ ਸ਼ਾਰਦਾ ਜੀ ਨੇ। ਮੈਂ ਧੰਨਵਾਦ ਕਰਦਾ ਜੀ ਆਪਣੇ ਦੋਸਤ ਦਾ ਵੀ, ਜਿਹਨੇ ਮੈਨੂੰ ਇਸ ਬਾਰੇ ਦੱਸਿਆ, ਅਤੇ ਧੰਨਵਾਦ ਕਰਦਾ ਮੈਡਮ ਸ਼ਾਰਦਾ ਜੀ ਦਾ, ਜਿਹਨੇ ਐਡੀ ਵੱਡੀ ਸਾਡੀ ਮੁਸੀਬਤ ਦਾ ਹੱਲ ਲੱਭ ਕੇ ਇਹਨੂੰ ਠੀਕ ਕੀਤਾ। ਧੰਨਵਾਦ ਮੈਡਮ ਜੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਵੰਸ਼, ਮੇਰੀ ਉਮਰ ਦਸ ਸਾਲ। ਮੈਨੂੰ ਛਿੱਕਾਂ ਜ਼ੁਕਾਮਾਂ ਦਾ ਮਤਲਬ ਪ੍ਰੋਬਲਮ ਸੀ ਬਹੁਤ ਜ਼ਿਆਦਾ। ਜਦੋਂ ਮੇਰੇ ਫੁੱਫੂ ਡਾਕਟਰ ਸ਼ਾਰਦਾ ਕੋਲ ਲੈ ਕੇ ਗਏ, ਉਦੋਂ ਉਹਨਾਂ ਨੇ ਮੇਰੀ ਪ੍ਰੋਬਲਮ ਦਾ ਹੱਲ ਨਿਕਾਲ ਕੇ ਮੈਨੂੰ ਦਵਾਈ ਦਿੱਤੀ। ਹੁਣ ਮੈਂ ਬਿਲਕੁਲ ਠੀਕ ਹਾਂ, ਸਕੂਲ ਵੀ ਜਾਂਦਾ, ਮੇਰੇ ਫਰੈਂਡਸ ਵੀ ਆ। ਡਾਕਟਰ ਸ਼ਾਰਦਾ ਜੀ ਦਾ ਧੰਨਵਾਦ, ਹੁਣ ਮੈਂ ਬਿਲਕੁਲ ਠੀਕ ਹਾਂ।